ਚਾਰ ਚੈਨਲ ਚੱਲ ਰਹੇ ਆ।
ਬਹੁਤ ਬਹੁਤ ਮੁਬਾਰਕਾਂ ਸਰ।
ਓਏ ਹੋਏ ਹੋਏ।
ਕੈਪਰਿੰਗ ਕਲੈਪਿੰਗ ਕਰ।
ਠੀਕ ਹੈ ਜੀ।
Thank you.
ਕਰਨਾ ਪੈਣਾ, ਦੱਸਤਾ ਦੇ ਪੈ ਜਾਣ ਹੋਈ ਹੈ city ਥਾਣੇ 'ਚ।
Thank Thank you ਜੀ। ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਪਹਿਲੇ ਦਿਨ ਜੁਆਇਨਿੰਗ ਹੈ ਮੇਰੀ ਤੇ ਮੇਰੇ ਸੀਨੀਅਰ ਅਫਸਰਾਂ ਨੇ ਜੋ ਡਿਊਟੀ ਲਾਈ ਹੈ, ਉਹਦੇ ਮੁਤਾਬਕ ਅਸੀਂ ਡਿਊਟੀ ਨਿਭਾ ਰਹੇ ਹਾਂ। ਅੱਜ ਅਸੀਂ ਰੂਟੀਨ ਦੀ ਚੈਕਿੰਗ ਇੱਥੇ ਕਰ ਰਹੇ ਹਾਂ। ਜਿਹੜੇ ਮੁੰਡੇ ਜਾਂ ਕੋਈ ਮੋਟਰਸਾਈਕਲ ਵਾਲੇ ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਥੋੜੀ ਵਾਰਨਿੰਗ ਹੈ ਵੀ ਥੋੜਾ ਜਿਹਾ ਧਿਆਨ ਨਾਲ ਡਰਾਈਵਿੰਗ ਕਰਨ ਤੇ ਹੈਲਮਟ ਲੈ ਕੇ ਕਰਨ, ਤੇ ਬਗੈਰ ਨੰਬਰ ਪਲੇਟ ਤੋਂ ਜਿਹੜਾ ਮੋਟਰਸਾਈਕਲ ਉਹ ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਸਰ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਦਰ ਦੇ ਵਿੱਚ ਵੀ ਪੂਰੀ ਅ, ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੀ, ਉਹਦੇ ਪੂਰਾ ਰੋਲ ਅਦਾ ਕੀਤਾ ਹੈ, ਤੇ ਹੁਣ ਸਿਟੀ ਇੱਕ ਅਹਿਮ ਜਗ੍ਹਾ ਹੈਗੀ, ਜਿਵੇਂ ਮਿਰਚ ਮੰਡੀ ਹੈ, ਪ੍ਰਤਾਪ ਕਲੋਨੀ ਹੈ, ਹੋਰ ਜਿਹੜੇ ਬਨਵਾੜੀ ਹੈਗੇ, ਇਹੋ ਜਿਹੀ ਜਗ੍ਹਾਵਾਂ ਤੇ ਜਿੱਥੇ ਨਸ਼ਾ ਵਿਕਦਾ ਹੈ, ਸਰ ਕੀ ਕਾਰਵਾਈ ਕਰੋਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਅਸੀਂ ਉਹਦੇ ਪ੍ਰਤੀ ਵੀ ਆਪਣੇ ਸੋਰਸ ਲਾਏ ਆ, ਉਹ ਸੋਰਸ ਸਾਡੇ ਕੰਮ ਕਰ ਰਿਹਾ। ਕੱਲ ਤੱਕ ਸਾਡੇ ਕੋਲ ਸਾਰੀਆਂ ਲਿਸਟਾਂ ਆ ਜਾਣਗੀਆਂ, ਕਿਹੜਾ ਬੰਦਾ ਕੀ ਕੰਮ ਕਰ ਰਿਹਾ, ਕਿਹੜੀ ਕਲੋਨੀ 'ਚ ਕਿਹੜਾ ਕਰ ਰਿਹਾ, ਕੀ ਕੰਮ ਕਰ ਰਿਹਾ। ਉਹਦੇ ਮੁਤਾਬਕ ਅਸੀਂ ਸਾਰਾ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਉਹਨਾਂ ਦੀ ਹਦਾਇਤਾਂ ਮੁਤਾਬਕ ਅ, ਯੁੱਧ ਨਸ਼ਿਆਂ ਵਿਰੁੱਧ ਉਹਦੇ ਉੱਤੇ ਐਮਪੀ ਤਹਿਤ ਵੀ ਕਾਫੀ ਵੱਡੀ ਕਾਰਵਾਈ ਕਰਾਂਗੇ, ਜਲਦੀ ਕਰਾਂਗੇ।
ਸਰ, ਟ੍ਰੈਫਿਕ ਦੀ ਵੀ ਬੜੀ ਸਮੱਸਿਆ ਹੈਗੀ ਸ਼ਹਿਰ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਤੁਸੀਂ ਕੰਟਰੋਲ ਕਰੋਗੇ?
ਦੇਖੋ, ਜੋ ਟ੍ਰੈਫਿਕ ਦੀ ਸਮੱਸਿਆ ਹੈਗੀ ਆ, ਉਹਦੇ ਸਾਡੇ ਟ੍ਰੈਫਿਕ ਪੁਲਿਸ ਹੈਗੀ ਆ, ਉਹਨਾਂ ਨਾਲ ਵੀ ਸਾਡੀ ਅੱਜ ਮੀਟਿੰਗ ਰੱਖੀ ਆ, ਅਸੀਂ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ। ਉਹਨਾਂ ਨਾਲ ਮੀਟਿੰਗ ਕਰਕੇ ਜੋ ਵੀ ਸ਼ਹਿਰ ਦੀ ਕੋਈ ਪ੍ਰੋਬਲਮ ਹੈ ਟ੍ਰੈਫਿਕ ਮੁਤਾਬਕ, ਉਹਦੇ ਮੁਤਾਬਕ ਉਹਦਾ ਵੀ ਹੱਲ ਅਸੀਂ ਜਲਦੀ ਕਰਾਂਗੇ।
ਸਰ, ਮੁਬਾਰਕਬਾਦ ਦੇ ਫੋਨ ਵੀ ਬਹੁਤ ਆ ਰਹੇ ਆ ਤੇ ਕਮੈਂਟਾਂ 'ਚ ਵੀ ਤੁਹਾਨੂੰ ਬਹੁਤ ਮੁਬਾਰਕਬਾਦ ਦੇ ਰਹੇ ਆ ਲੋਕੀ, ਉਹਨਾਂ ਨੂੰ ਕਿਆ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ? ਸ਼ਹਿਰ ਨਿਵਾਸੀ ਬੜਾ ਪਿਆਰ ਦੇ ਰਹੇ ਹੈ।
ਸ਼ਹਿਰ ਵਾਸੀਆਂ ਦਾ ਧੰਨਵਾਦ ਜਿਹੜੇ ਮੈਨੂੰ ਪਿਆਰ ਦੇ ਰਿਹਾ। ਚਲੋ, ਪਹਿਲਾਂ ਵੀ ਮੈਂ ਸਦਰ 'ਚ ਰਿਹਾ, ਉੱਥੇ ਵੀ ਆਪਾਂ ਨੂੰ ਕਾਫੀ ਪਬਲਿਕ ਦਾ ਪਿਆਰ ਮਿਲਿਆ, ਤੇ ਹੁਣ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਬੇਝਿਜਕ ਹੋ ਕੇ ਕੋਈ ਪ੍ਰੋਬਲਮ ਹੈ ਤੁਹਾਡੀ, ਪਹਿਲ ਦੇ ਆਧਾਰ ਤੇ ਅ, ਹੱਲ ਹੋਊਗੀ। ਜਿਹੜਾ ਵੀ ਕਿਸੇ ਦਾ ਕੋਈ ਬੇਝਿਜਕ ਹੋ ਕੇ ਥਾਣੇ ਆਓ ਤੇ ਜੋ ਸਾਡੇ ਸ਼ਹਿਰ ਦੇ ਸਿਟੀਜ਼ਨ ਨੇ ਜਾਂ ਮਤਲਬ ਪਬਲਿਕ ਹੈ, ਉਹਨੂੰ ਪੂਰਾ ਸ- ਸਤਿਕਾਰ ਦਿੱਤਾ ਜਾਊਗਾ।
ਸਰ, ਜਿਹੜੇ ਗਲਤ ਕੰਮ ਕਰਦੇ, ਕਾਨੂੰਨ ਨੂੰ ਤੋੜਦੇ ਆ, ਉਹਨਾਂ ਨੂੰ ਕੀ ਤੁਹਾਡੀ ਵੱਲੋਂ ਚੇਤਾਵਨੀ ਹੈ?
ਨਹੀਂ, ਚੇਤਾਵਨੀ ਤਾਂ ਬਹੁਤ ਹੋ ਗਈਆਂ ਜੀ, ਹੁਣ ਚੇਤਾਵਨੀਆਂ ਪਹਿਲਾਂ ਵੀ ਕਾਫੀ ਹੋ ਗਈਆਂ, ਕੋਈ ਚੇਤਾਵਨੀ ਨਹੀਂ, ਹੁਣ ਤਾਂ ਅਸੀਂ ਐਕਸ਼ਨ ਕਰਾਂਗੇ।
ਸਰ, ਇੱਥੇ ਰਾਜਪੁਰਾ ਦੇ ਨਸ਼ੇ ਦਾ ਵੀ ਕਾਫੀ ਮਤਲਬ ਉਹ ਦੇਖਣ ਨੂੰ ਮਿਲ ਰਿਹਾ। ਤੁਸੀਂ ਦੋ ਤਿੰਨ ਦਿਨ ਪਹਿਲਾਂ ਵੀ ਚੰਗੀ ਕਾਰਵਾਈ ਕੀਤੀ ਸੀਗੀ ਇੱਥੇ, ਤੇ ਨਸ਼ੇ ਦੇ ਕਾਰੋਬਾਰਾਂ ਨੂੰ ਤੁਸੀਂ ਕੀ ਸੰਦੇਸ਼?
ਨਹੀਂ, ਨਸ਼ੇ ਦਾ ਦੇਖੋ ਜੀ, ਜੋ ਵੀ ਜਿੱਥੇ ਸਾਨੂੰ ਪਤਾ ਲੱਗੂਗਾ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੇ ਸਾਡੇ ਸੀਨੀਅਰ ਅਫਸਰ ਬਹੁਤ ਸਖਤ ਨੇ ਇਹਦੇ ਪ੍ਰਤੀ, ਉਹਨਾਂ ਦੀਆਂ ਹਦਾਇਤਾਂ ਸਾਨੂੰ ਨਸ਼ੇ ਪ੍ਰਤੀ ਆਉਂਦੀਆਂ ਰਹਿੰਦੀਆਂ ਨੇ, ਜੋ ਹਦਾਇਤਾਂ ਆਉਣਗੀਆਂ ਉਹਦੇ ਪ੍ਰਤੀ ਸਖਤ ਕਾਰਵਾਈ ਕਰਾਂਗੇ ਅਸੀਂ।